ਰੰਨਾ ਗੋਰੀਆਂ ਤੇ ਕਾਲਾ ਜਾਦੂ ਕਰਦਾ ਨੀ ਮੁੰਡਾ ਏ ਬਰਾਊਨ ਰੰਗ ਦਾ, ਰੰਨਾ ਗੋਰੀਆਂ ਤੇ ਕਹਿਰਾਂ ਦੇ ਚਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ।
ਇਹ ਪੁਰਾਣੀ ਜਿਹੜਾ ਤੁਸੀਂ ਦੇਖਿਆ, ਇਹਦੀ ਗੱਲ ਆਪਾਂ ਬਾਅਦ ਚ ਕਰਾਂਗੇ। ਪਹਿਲਾਂ ਤਾਂ ਸਾਰਿਆਂ ਨੂੰ ਬਾਈ happy Diwali.
Namaste and happy Diwali.
ਤੇ ਇਹ ਦੀਵਾਲੀ ਦੀ ਆਪਾਂ ਪ੍ਰਣ ਕਰਦੇ ਆਂ ਬਈ ਆਪਾਂ ਪਹਿਲਾਂ ਆਪਣੇ ਘਰ ਤੋਂ ਤੇ ਆਪਣੇ ਪਿੰਡ ਤੋਂ ਸ਼ੁਰੂਆਤ ਕਰਦੇ ਆਂ ਚੰਗਾ ਕਰਨ ਦੀ।
ਅਰੇ ਕਹਿਣਾ ਕੀ ਚਾਹਤੇ ਹੋ?
ਆਪਾਂ ਦੇ ਪਿੰਡ ਦੇ ਵਿੱਚ ਕੋਈ ਗਰੀਬ ਗੁਰਬਾ, ਉਹਦੀ ਹੈਲਪ ਕਰੀਏ ਤੇ ਕੋਈ ਨਸ਼ਾ ਪੱਤਾ ਵੇਚਦਾ, ਉਹਦਾ ਵਿਰੋਧ ਕਰੀਏ, ਹਨਾ। ਇਦਾਂ ਦੇ ਆਪਾਂ ਸਮਾਜ ਭਲਾਈ ਦੇ ਕੰਮ ਆਪਣੇ ਪਿੰਡ ਦੇ ਵਿੱਚ ਕਰਨਾ ਸ਼ੁਰੂ ਕਰੀਏ।
मैं तो तेरे को हरामी समझता था, तू तो राम निकला रे, देव मानुस निकला।
ਉਹਦੇ ਨਾਲ ਨਾਲ ਜਿਹੜਾ ਕੋਈ ਪਿੰਡ ਦੇ ਵਿੱਚ ਇਦਾਂ ਦਾ ਕੋਈ ਪ੍ਰਾਣੀ ਹੈ, ਜਿਹੜਾ ਤੁਸੀਂ ਵੀਡੀਓ ਦੇਖੀ ਸੀ,
ਅਰੇ ਪਾਗਲ ਹੈ ਸਾਲਾ,
ਇਹਦੇ ਘਰੋਂ ਆ ਜਿਹੜਾ ਸ਼ੀਸ਼ਾ ਲੱਗਿਆ ਇਹ ਪਾਟਾਂ ਦਾ, ਇਹ ਵੀ ਤਰ੍ਹਾਂ ਦੀ ਲੋਕ ਭਲਾਈ ਆ। ਕੋਈ ਬੰਦਾ ਸ਼ਹਿਰ ਬਣੀ ਫਿਰਦਾ ਇੰਸਟਾਗ੍ਰਾਮ ਤੇ ਚਾਰ ਕਰੀਨਾਂ ਜੋੜਨ ਵਾਲਾ, ਉਹਦੀ ਆਪਾਂ ਕਲਮ ਤੋੜ ਆਏ ਜਾਂ ਫਿਰ ਆਪਾਂ ਕਾਪੀ ਜਾਲਣ ਦੀ।
ਰੋਜ਼ ਦੀ ਕਿਚ ਕਿਚ ਮਚਾਓ ਮਕਾਓ ਯਾਰ ਇਹ।
ਕੋਈ ਪਿੰਡ ਦੀ ਕੁੜੀ ਆ ਕੁੱਤਾ ਝੱਗੀ ਪਾ ਕੇ ਵੀਡੀਓ ਬਣਾਉਂਦੀ ਆ, ਕੋਈ ਨੰਗ ਪੰਗ ਜੀ ਕਰਦੀ ਆ, ਉਹਨੂੰ ਕੱਪੜੇ ਗਿਫਟ ਕਰਨ ਦੇ, ਹਨਾ। ਐਦਾਂ ਦੇ ਕੰਮ ਜ਼ਰੂਰ ਕਰੀਏ ਅਸੀਂ, ਪਿੰਡਾਂ ਤੋਂ ਸ਼ੁਰੂਆਤ ਕਰੀਏ ਆਪਣੇ ਤੋਂ ਸਾਰੇ।
ਅਸੀਂ ਕਰਦੇ ਆ, ਕਰਕੇ ਦਿਖਾਉਂਦੇ ਆ।
ਖਾਸ ਕਰਕੇ ਸਾਡੇ ਛੜਾ ਯੂਨੀਅਨ ਦੇ ਜਿੰਨੇ ਵੀ ਮੈਂਬਰ ਨੇ, ਇਹਨਾਂ ਨੂੰ ਬੇਨਤੀ ਆ ਕਿ ਐਦਾਂ ਦੇ ਕੰਮ ਜ਼ਰੂਰ ਕਰਿਆ ਕਰੋ ਤੇ ਸਾਨੂੰ ਵੀਡੀਓਜ਼ ਭੇਜਿਆ ਕਰੋ ਤੇ ਅਸੀਂ ਉਹ ਵੀਡੀਓਜ਼ ਪੋਸਟ ਵੀ ਕਰਿਆ ਕਰਾਂਗੇ।
ਮਜ਼ਾ ਆਇਆ।
ਬਾਕੀ ਸਾਰਿਆਂ ਨੂੰ ਇੱਕ ਵਾਰ ਫੇਰ ਹੈਪੀ ਦੀਵਾਲੀ ਤੇ ਅਸੀਂ ਤਾਂ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।